ਐਸਡੀਐਮ ਸਾਹਿਬ ਫਾਟਕ ਤੇ ਆਏ ਆ, ਜਿਹੜਾ ਮਹਿਲਪੁਰ ਰੋਡ ਜਾਂਦਾ ਨਹੀਂ?
ਓਕੇ ਜੀ। ਹਾਂਜੀ।
ਬਾਈਪਾਸ ਤੋਂ ਮਹਿਲਪੁਰ ਰੋਡ ਜਾਂਦਾ।
ਅੱਛਾ ਜੀ।
ਉਹਦੇ ਫਾਟਕ ਤੇ ਆਏ ਆ, ਲੋਕਾਂ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੜਕ ਬਣਾਉਣ ਲਈ।
ਠੀਕ ਹੈ ਜੀ।
ਗੱਲ ਕਿੱਥੋਂ ਕੁ ਜਾਇਜ਼ ਹੈ? ਕਿਉਂਕਿ ਇਹ ਤਾਂ ਸਾਡੀਆਂ ਬਣਦੀਆਂ ਸਹੂਲਤਾਂ ਆ।
ਹਾਂ, ਉਹਦੇ ਵਾਸਤੇ ਮੰਗ ਪੱਤਰ ਦੀ ਭਾਜੀ ਕੋਈ ਵੀ ਹੱਕ ਨਹੀਂ ਬਣਦਾ ਹੁੰਦਾ। ਉਹ ਤੇ ਐਸਡੀਐਮ ਸਾਹਿਬ ਵੀ ਹੁਣ ਜਿੰਨਾ ਚਿਰ ਮੈਡਮ ਨੇ ਨਹੀਂ ਪਾਸ ਕੀਤਾ ਤੇ ਐਸਡੀਐਮ ਸਾਹਿਬ ਨੇ ਮੇਰੇ ਜਿੰਨਾ ਕੁ ਮੇਰੇ ਸੋਚ ਆ ਨਾ ਵੀ ਉਹਨਾਂ ਨੇ ਨਹੀਂ ਪਾਸ ਕਰਨਾ। ਜਦੋਂ ਜਿਹੜੇ ਜਿਹੜੇ ਲੋਕੀ ਮੰਗ ਕਰਦੇ ਆ, ਉਹ ਜੇ ਮੈਡਮ ਦੇ ਹੋਏ ਤਾਂ ਹੀ ਮੇਰੇ ਹਿਸਾਬ ਨਾਲ ਕੰਮ ਹੋਣਾ। ਮੇਰਾ ਜਿੰਨਾ ਕੁ ਤਜਰਬਾ ਆ ਵੀ ਜਿੰਨਾ ਕੁ ਆਪਣੇ ਦੇਖਿਆ ਆ, ਉਹ ਨਹੀਂ ਕੰਮ ਹੋਣਾ, ਹਨਾ। ਇੰਨਾ ਕੁ ਧੱਕਾ ਹੋ ਰਿਹਾ ਆ, ਹਰੇਕ ਬੰਦੇ ਤੇ ਪਰਚਾ ਹੋਈ ਜਾਂਦਾ ਆ। ਬਸ ਆਹ ਹੁਣ ਮੁੰਡੇ ਨੇ ਗੱਲ ਦੱਸੀ ਪਿੱਛੇ ਤੁਹਾਨੂੰ, ਹਨਾ, ਬਈ ਉਹ ਪਿੱਛੋਂ ਟਰੈਕਟਰ ਲੈ ਕੇ ਆ ਰਿਹਾ ਸੀਗਾ, ਉਹ ਸਾਡੇ ਰਿਸ਼ਤੇਦਾਰ ਵੀ ਲੱਗਦਾ, ਟਰੈਕਟਰ ਪਿੱਛੋਂ ਲੈ ਕੇ ਆ ਰਿਹਾ ਸੀ ਤੇ ਪਿੱਛੇ ਉਹਦੇ ਵਿੱਚ ਸਕੂਟਰੀ ਵੱਜੀ, ਹਨਾ, ਤੇ ਉਹ ਦੂਸਰੀ ਪਾਰਟੀ ਨਾਲ ਸੰਬੰਧਿਤ ਸੀਗਾ, ਰਾਤੋਂ ਰਾਤ ਹੀ ਚੱਕ ਲਿਆ ਉਹ। ਹੁਣ ਪਿੱਛੇ ਮੈਂ ਧਰਨੇ ਵਿੱਚ ਸੁਣਿਆ ਵੀ ਹੈਗਾ, ਕਹਿੰਦੇ ਉਹਨਾਂ ਤੋਂ 5 ਲੱਖ ਰੁਪਏ ਦੀ ਮੰਗ ਕਰਦੇ ਸੀਗੇ ਹੈਂ, ਵੀ ਟਰੈਕਟਰ ਡੀਐਸਪੀ ਸਾਹਿਬ ਕਹਿੰਦੇ ਮੇਰੇ ਕੋਲ ਆ ਕੇ ਸਾਹਮਣੇ ਇੱਥੇ ਮੇਰੇ ਖੜ੍ਹਾ ਕਰੋ। ਇਹ ਕਿੰਨੀਆਂ ਕੁ ਹੱਕ ਦੀਆਂ ਗੱਲਾਂ ਆ? ਜਿਹੜਾ ਨਾਰਮਲ ਪਰਚਾ, ਉਹ ਨਾਰਮਲ ਪਰਚਾ ਹੋਵੇ। ਅਸੀਂ ਨਹੀਂ ਕਹਿੰਦੇ ਵੀ ਜੇ ਹਰੇਕ ਨਾਲ ਧੱਕਾ ਹੋਵੇ, ਵੀ ਹਾਂ, ਜੇ ਬੰਦਾ ਕੋਈ ਗਲਤੀ ਕਰਦਾ ਆ, ਉਹਦੇ ਉੱਤੇ ਹੀ ਪਰਚਾ ਹੋਵੇ। ਐਵੇਂ ਨਜਾਇਜ਼ ਕਿਸੇ ਨੂੰ ਆਪਣੇ ਨਾਲ ਪਾਰਟੀ ਨਾਲ ਰਲਾਉਣਾ। ਅੱਜ ਮੈਨੂੰ ਤੁਸੀਂ ਮੇਰੇ ਤੇ ਪਰਚਾ ਕਰੋ ਜਾਂ ਭਾਜੀ ਤੇ ਪਰਚਾ ਕਰੋ, ਕਿਸੇ ਤੇ ਆਪਾਂ ਪਰਚਾ ਕਰ ਦਿੰਦੇ ਆ, ਉਹ ਆਪਣੇ ਜਿਸਮਾਨੀ ਤੌਰ ਤੇ ਤਸ਼ੱਦਦ ਤੋਂ ਨਾ ਡਰਦਾ ਹੋਇਆ, ਅੱਤਿਆਚਾਰ ਤੋਂ ਡਰਦਾ ਹੋਇਆ, ਘੜੀ ਦੀ ਘੜੀ ਕੁਛ ਸਮਾਂ ਉਹਨਾਂ ਨਾਲ ਤੁਰਿਆ ਫਿਰੂਗਾ ਐਵੇਂ। ਹੁਣ ਜਿੱਦਾਂ ਆ ਮੈਂ ਇੱਕ ਛੋਟੀ ਭਾਜੀ ਗੱਲ ਕਰਦਾ ਹਾਂ, ਹੁਣ ਤਕਰੀਬਨ ਆਮ ਆਦਮੀ ਆਪਾਂ ਪਾਰਟੀ ਕਹਿੰਦੇ ਆ, ਆਮ ਆਦਮੀ ਪਾਰਟੀ ਕਾਹਦੀ ਰਹਿ ਗਈ ਇਹ? ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਜੋ ਪੁਰਾਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਆਏ ਹੋਏ ਆ, ਉਹ ਬੰਦੇ ਵਿੱਚ ਆਏ ਹੋਏ ਆ। ਤੇ ਜਿਹੜੇ ਆਮ ਆਦਮੀ ਵਾਲੇ ਬਣੇ ਸੀਗੇ, ਮੰਨ ਕੇ ਉਹ ਸਾਈਕਲਾਂ ਵਾਲੇ ਬਣੇ ਸੀਗੇ, ਕੋਈ ਸੁਣਿਆ ਸੀਗਾ ਵੀ ਮੋਬਾਈਲ ਰਿਪੇਅਰ ਕਰਦਾ ਬਣਿਆ ਸੀਗਾ, ਅੱਜ ਕੱਲ੍ਹ ਉਹ ਵਧੀਆ ਗੱਡੀਆਂ 'ਚ ਫਿਰਦੇ ਆ, ਉਹਨਾਂ ਕੋਲ ਜ਼ਮੀਨਾਂ ਜਾਇਦਾਦਾਂ ਆ।
ਪਿੱਛੇ ਜਿਹੇ ਜਦੋਂ